ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਹੋਵੋਗੇ। ਅੱਜ ਰਵੀ ਦੇ ਫੋਨ ਤੋਂ ਆਪਾਂ ਵਲੌਗ ਸਟਾਰਟ ਕਰਨ ਲੱਗੇ ਹਾਂ ਤੇ ਤੁਹਾਡਾ ਸਵਾਗਤ ਹੈ ਸਾਡੇ new vlog channel Gurleen Bhardwaj vlog ਵਿੱਚ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਪਿੱਛੇ ਮੀਂਹ ਪੈ ਰਿਹਾ ਆ। ਚੁੱਲ੍ਹਾ ਆਪਾਂ ਦਿੱਤਾ ਢੱਕ, ਤੁਹਾਨੂੰ ਬਾਹਰਲਾ ਦ੍ਰਿਸ਼ ਵੀ ਦਿਖਾਉਂਦੇ ਹਾਂ। ਮੀਂਹ ਬੜੇ ਜ਼ੋਰਾਂ ਸ਼ੋਰਾਂ ਨਾਲ ਪੈ ਰਿਹਾ ਆ। ਭੇੜ ਦਿੱਤਾ। ਰਵੀ ਗਿਆ ਮੈਚ ਦੇਖਣ। ਰਵੀ ਭਿੱਜ ਕੇ ਆਉਣਾ, ਦੇਖੀ ਆਈ ਹੁਣ ਕਿੱਦਾਂ। ਤੇ ਅੱਜ ਬਣਾਉਣੀਆਂ ਸੀ ਮੈਂ ਭਿੰਡੀਆਂ ਭਰ ਕੇ। ਪਹਿਲਾਂ ਲੈਣ ਜਾਣਾ ਸੀ, ਹੁਣ ਮੀਂਹ ਆ ਗਿਆ, ਪਤਾ ਨਹੀਂ ਲਿਆ ਹੋਣੀਆਂ ਕਿ ਨਹੀਂ ਹੋਣੀਆਂ, ਮੀਂਹ ਹਟਣਾ ਕਿ ਨਹੀਂ ਹਟਣਾ। ਮੇਰੀਆਂ ਭਿੰਡੀਆਂ ਵਿੱਚ ਹੀ ਰਹਿ ਗਈਆਂ। ਅੱਜ ਬਣਾਉਣੀਆਂ ਭਿੰਡੀਆਂ ਭਰ ਕੇ। ਵਾਹ, ਸ਼ਾਮਾਂ ਦੇ ਵੱਜ ਗਏ 4 ਤੇ ਮੀਂਹ ਦੜਾ ਦੜ ਪੈ ਰਿਹਾ ਆ। ਤੇ ਰਘੂ ਵੀ ਮੀਂਹ ਦਾ ਆਨੰਦ ਲੈ ਰਿਹਾ ਆ। ਅਗਰ ਘਰ ਭਿੱਜ ਗਈ ਹੈ। ਹੋਰ ਜਾਣਾ ਮੈਚ ਦੇਖਣ। ਅੱਜ ਬਣਾਈਆਂ ਮਸਾਲੇਦਾਰ ਭਿੰਡੀਆਂ। ਇੱਥੇ ਮੈਂ ਬਣਾਈਆਂ ਹੈਗੀਆਂ ਮਸਾਲੇ ਵਾਲੀਆਂ ਭਰਵੀਆਂ ਭਿੰਡੀਆਂ, ਜਿਹਦੇ ਵਿੱਚ ਮਸਾਲਾ ਤੇ ਜੀਰਾ, ਮਸਾਲਾ ਭੁੰਨ, ਜੀਰਾ ਭੁੰਨ ਕੇ ਤਾਂ ਅਸੀਂ ਇਹਦੇ ਵਿੱਚ ਲੂਣ ਪਾ ਕੇ ਇਹਨੂੰ ਪੀਹ ਲਿਆ, ਮਾੜਾ ਜਿਹਾ ਕਰ ਲਿਆ, ਰਗੜ ਲਿਆ। ਤੇ ਆਪਾਂ ਹੁਣ ਭਿੰਡੀਆਂ ਜਿਹੜੀਆਂ ਹੈਗੀਆਂ ਆ, ਉਹ ਭਰ ਲਾਂਗੇ ਚੀਰੇ ਦੇ ਕੇ। ਇਸ ਤਰ੍ਹਾਂ ਨਾਲ ਭਿੰਡੀਆਂ ਭਰਵੀਆਂ ਬਣਾਓਗੇ ਤਾਂ ਬਹੁਤ ਵਧੀਆ ਬਣਦੀਆਂ ਆ। ਜੇ ਸਾਡਾ ਬਲੌਗ ਤੁਹਾਨੂੰ ਪਸੰਦ ਆਇਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਵਿੱਚ, ਇਸ ਲਈ ਬਾਏ ਬਾਏ।